ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਆਪਣੀ ਤਹਿ ਦਿਲੋਂ ਧੰਨਵਾਦੀ ਹਾਂ, ਆਪ ਦੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਪਰਮਾਰਥ ਦੇ ਪਾਂਧੀ ਚੈਨਲ 'ਤੇ ਮੈਨੂੰ ਪੂਰੀ ਸਹਿਯੋਗ ਦੇ ਰਹੇ ਹੋ, ਕਿਉਂਕਿ ਸੰਗਤ ਤੋਂ ਬਿਨਾਂ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਸੋ ਅੱਜ ਮੈਂ ਆਪ ਸਾਰੀ ਸੰਗਤ ਨਾਲ ਵਿਚਾਰ ਆਪਣੇ ਸਾਂਝੇ ਕਰਾਂਗੀ, ਜਿੰਨੀ ਕੁ ਸੋਝੀ ਪਰਮਾਤਮਾ ਨੇ ਬਖਸ਼ੀ ਮੈਨੂੰ, ਕਿ ਸ਼ਬਦ ਕੀ ਹੈ ਤੇ ਸ਼ਬਦ ਬਾਰੇ ਕੀ ਇਹ ਜੇ ਜੋ ਸ਼ਬਦ ਇਸ ਸ੍ਰਿਸ਼ਟੀ ਦੇ ਵਿੱਚ ਗੂੰਜ ਰਿਹਾ ਹੈ, ਉਹ ਕੀ ਹੈ। ਸੋ ਸ਼ਬਦ ਦੀ ਜੋ ਮਹਾਨਤਾ ਹੈ ਤੇ ਉਹਦੀ ਸਰਵਉੱਚਤਾ ਨੂੰ ਅਸੀਂ ਆਪਣੇ ਦੁਨਿਆਵੀ ਅੱਖਰਾਂ ਤੇ ਸ਼ਬਦਾਂ ਨਾਲ ਪੂਰੀ ਤਰ੍ਹਾਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਪਰਮਾਤਮਾ ਦੇ ਨਾਮ ਦੀ ਸੱਤਾ ਜਦੋਂ ਗੁੰਜਾਰ ਵਿੱਚ ਪ੍ਰਗਟ ਹੋ ਜਾਏ ਤਾਂ ਉਹ ਪ੍ਰਗਟ ਹੋਈ ਧੁਨ ਹੀ ਬ੍ਰਹਮ ਸ਼ਬਦ ਹੈ। ਸਾਰੀ ਕਾਇਨਾਤ ਦੀ ਸ਼ਕਤੀ ਦਾ ਧੁਰਾ ਹੈ ਜੀ ਬ੍ਰਹਮ ਸ਼ਬਦ, ਭਾਵ ਇੱਕ ਧੁਨ ਹੈ। ਉਹ ਸਿਰਜਣਹਾਰ ਇੰਨਾ ਸਮਰੱਥ ਹੈ ਕਿ ਉਸਦੇ ਇੱਕ ਸ਼ਬਦ ਦੇ ਕਬਾਉ ਨਾਲ ਸਾਰੀ ਸ੍ਰਿਸ਼ਟੀ ਹੋਂਦ ਵਿੱਚ ਆ ਗਈ। ਸਤਿਗੁਰ ਦੇ ਬਚਨ ਹਨ, ਕੀਤਾ ਪਸਾਉ ਏਕੋ ਕਬਾਉ। ਅਸੀਂ ਹਰ ਰੋਜ਼ ਜਪਜੀ ਸਾਹਿਬ ਦੀ ਬਾਣੀ ਅੰਦਰ ਪੜ੍ਹਦੇ ਹਾਂ ਜੀ, ਸੁਣਦੇ ਹਾਂ। ਸੋ ਇੱਕ ਕਬਾਉ ਵਿੱਚ ਪੰਜ ਸ਼ਬਦਾਂ ਦੀ ਧੁਨ ਸਮਾਈ ਹੋਈ ਹੈ ਜੀ, ਭਾਵ ਕਿ ਉਹ ਨਾਦ ਆਪਣੇ ਅੰਦਰ ਪੰਜ ਸ਼ਬਦਾਂ ਦੀ ਧੁਨ ਰੱਖਦਾ ਹੈ। ਪਰਮਾਤਮਾ ਦੀ ਅਫਰ ਅਵਸਥਾ ਵਿੱਚੋਂ ਜਦੋਂ ਫੁਰਨਾ ਉੱਠਿਆ ਤਾਂ ਬ੍ਰਹਮ ਦੇ ਅੰਦਰ ਉਹ ਸ਼ਬਦ ਦੀ ਧੁਨੀ ਉੱਠੀ, ਜਿਹਦੇ ਨਾਲ ਸਾਰੀ ਸ੍ਰਿਸ਼ਟੀ ਦੀ ਸਿਰਜਣਾ ਹੋ ਗਈ। ਇਹੀ ਨਾਦ ਸਾਰੀ ਰਚਨਾ ਵਿੱਚ ਪਰਿਪੂਰਨ ਹੋ ਕੇ ਸਮਾ ਗਿਆ, ਜਾਂ ਕਹਿ ਲਵੋ ਕਿ ਸੰਸਾਰ ਰੂਪੀ ਇਹ ਸਾਰਾ ਕਰਿਸ਼ਮਾ ਹੈ ਜੋ ਉਹ ਬ੍ਰਹਮ ਸ਼ਬਦ ਦੀ ਦੇਣ ਹੈ ਜੀ। ਗੁਰੂ ਅਮਰਦਾਸ ਜੀ ਰਾਗ ਮਾਝ ਅੰਦਰ ਫਰਮਾਉਂਦੇ ਹਨ, ਉਤਪਤ ਪਰਲੋ ਸਬਦੇ ਹੋਵੈ, ਸਬਦੇ ਹੀ ਫਿਰ ਓਪਤ ਹੋਵੈ। ਸੋ ਗੁਰਮੁਖ ਪਿਆਰਿਓ, ਸ਼ਬਦ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਵਰਣਾਤਮਕ ਸੰਸਾਰੀ ਸ਼ਬਦ ਤੇ ਦੂਜੇ ਧੁਨਾਤਮਕ ਨਿਰੰਕਾਰੀ ਸ਼ਬਦ, ਜਾਂ ਉਹਨਾਂ ਨੂੰ ਅਸੀਂ ਬ੍ਰਹਮ ਸ਼ਬਦ ਵੀ ਕਹਿ ਸਕਦੇ ਹਾਂ। ਵਰਣਾਤਮਕ ਸ਼ਬਦ ਦ੍ਰਿਸ਼ਟਮਾਨ ਹਨ, ਜੋ ਅੱਖਰਾਂ ਤੋਂ ਬਣਦੇ ਹਨ। ਇਹ ਲਿਖਣ, ਪੜ੍ਹਨ ਤੇ ਬੋਲਣ ਵਿੱਚ ਆਉਂਦੇ ਹਨ। ਇਹ ਸ਼ਬਦ ਮਨੁੱਖ ਦੇ ਸੰਸਾਰੀ ਜੀਵਨ ਦਾ ਧੁਰਾ ਹਨ ਜੀ, ਕਿਉਂਕਿ ਇਹਨਾਂ ਅੱਖਰਾਂ ਤੇ ਸ਼ਬਦਾਂ ਤੋਂ ਬਿਨਾਂ ਮਨੁੱਖ ਦੀ ਜ਼ਿੰਦਗੀ ਚੱਲ ਹੀ ਨਹੀਂ ਸਕਦੀ, ਨਾ ਹੀ ਅੱਗੇ ਵਿਕਾਸ ਕਰ ਸਕਦੀ ਹੈ। ਸੰਸਾਰ ਦੀਆਂ 84 ਲੱਖ ਜੂਨਾਂ ਵਿੱਚੋਂ ਇਹ ਅੱਖਰ ਤੇ ਸ਼ਬਦ ਸਿਰਫ ਮਾਨਵ ਜਾਤੀ ਦੇ ਹਿੱਸੇ ਆਏ ਨੇ। ਹੋਰਨਾਂ ਜੂਨਾਂ ਕੋਲ ਆਵਾਜ਼ ਤਾਂ ਹੈ ਪਰ ਅਲਫਾਜ਼ ਨਹੀਂ, ਉਹ ਮੂੰਹੋਂ ਸ਼ਬਦ ਕਹਿਣ ਤੋਂ ਅਸਮਰੱਥ ਹਨ ਜੀ। ਤੇ ਬਾਕੀ ਸਾਰੇ ਜੀਵ ਇਹਨਾਂ ਦੀ ਵਰਤੋਂ ਕਰਨ ਤੋਂ ਅਸਮਰੱਥ ਹਨ। ਇੱਕ ਇੱਕ ਮਨੁੱਖ ਹੀ ਹੈ ਜੋ ਇਹਨਾਂ ਦੀ ਵਰਤੋਂ ਕਰਦਾ ਹੈ, ਕਿਉਂਕਿ ਪਰਮਾਤਮਾ ਨੇ ਉਸ ਨੂੰ ਬੁੱਧੀ ਦਿੱਤੀ ਹੈ, ਇੰਨੀ ਕੁ ਸਮਰੱਥਾ ਦਿੱਤੀ ਹੈ ਕਿ ਉਹ ਜੋ ਵੀ ਕਹਿਣਾ ਚਾਹੇ, ਮੂੰਹੋਂ ਬੋਲਣਾ ਚਾਹੇ, ਜਿੱਦਾਂ ਉਹਦੀ ਸ਼ਬਦ ਬੋਲਣਾ ਚਾਹੇ, ਉਹ ਬੋਲ ਸਕਦਾ। ਸੋ ਹਰੇਕ ਭਾਸ਼ਾ ਦੀ ਆਪਣੀ ਲਿਪੀ ਤੇ ਆਪਣੇ ਅੱਖਰ ਹਨ ਜੀ। ਇਹਨਾਂ ਅੱਖਰਾਂ ਤੋਂ ਬਣੇ ਸ਼ਬਦਾਂ ਦੁਆਰਾ ਹੀ ਮਨੁੱਖ ਆਪਣੇ ਮਨੋਭਾਵਾਂ ਨੂੰ ਦੂਜਿਆਂ ਤੱਕ ਪ੍ਰਗਟ ਕਰ ਸਕਦਾ ਹੈ ਤੇ ਹਰੇਕ ਤਰ੍ਹਾਂ ਦੇ ਗਿਆਨ ਦੀ ਪ੍ਰਾਪਤੀ ਕਰ ਸਕਦਾ ਹੈ। ਇਹਨਾਂ ਅੱਖਰੀ ਸ਼ਬਦਾਂ ਨਾਲ ਹੀ ਦੁਨੀਆ ਦੀ ਹਰ ਸ਼ੈ ਦੇ ਨਾਂ ਰੱਖੇ ਗਏ, ਜਿਨ੍ਹਾਂ ਕਰਕੇ ਉਹਨਾਂ ਦੀ ਪਹਿਚਾਣ ਹੁੰਦੀ ਹੈ। ਸ਼ਬਦਾਂ ਕਰਕੇ ਹੀ ਸਾਰਾ ਸਾਹਿਤ ਲਿਖਿਆ ਜਾਂਦਾ ਹੈ। ਸਮੁੱਚਾ ਧਾਰਮਿਕ ਗਿਆਨ ਜੋ ਪੁਸਤਕਾਂ ਤੇ ਧਾਰਮਿਕ ਗ੍ਰੰਥਾਂ 'ਚ ਮੌਜੂਦ ਹੈ, ਉਹ ਸਾਰਾ ਸ਼ਬਦ ਰੂਪ ਹੈ। ਅੱਖਰ ਦੀ ਮਹੱਤਤਾ ਪਹਿਲੇ ਪਾਤਸ਼ਾਹ ਯੂੰ ਬਿਆਨ ਕਰਦੇ ਹਨ: ਅੱਖਰੀ ਲਿਖ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ, ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਵ ਫਰਮਾਏ ਤਿਵ ਤੇ ਪਾਏ। ਸੋ ਕਬੀਰ ਜੀ ਆਪਣੀ ਬਾਣੀ ਰਾਗ ਗੌੜੀ ਅੰਦਰ ਫਰਮਾਉਂਦੇ ਹਨ ਕਿ 52 ਅੱਖਰ ਤਿੰਨ ਭਵਨਾਂ ਦੇ ਹਨ ਜੀ। ਇਹ ਜਿਹੜੇ ਦ੍ਰਿਸ਼ਟਮਾਨ 52 ਅੱਖਰ ਆ ਨਾ, ਇਹ ਤਿੰਨ ਭਵਨਾਂ ਦੇ ਆ, ਜਿਨ੍ਹਾਂ ਨਾਲ ਸਾਰਾ ਦੁਨਿਆਵੀ ਕਾਰ ਵਿਹਾਰ ਚੱਲ ਰਿਹਾ ਹੈ। ਭਾਵ ਕਿ ਇਹਨਾਂ ਨੂੰ ਲਿਖਿਆ, ਪੜ੍ਹਿਆ ਤੇ ਬੋਲਿਆ ਜਾ ਸਕਦਾ ਹੈ। ਜਿਵੇਂ ਇਹ ਅੱਖਰ ਤੇ ਸ਼ਬਦ ਸੰਸਾਰੀ ਹਨ ਤੇ ਸੰਸਾਰ ਦੇ ਨਾਲ ਹੀ ਇਹ ਖਤਮ ਹੋ ਜਾਣਗੇ, ਪਰੰਤੂ ਧਨਾਤਮਕ ਸ਼ਬਦ ਨਿਰੰਕਾਰੀ ਹਨ, ਉਹ ਖਤਮ ਹੋਣ ਵਾਲੇ ਨਹੀਂ, ਨਾ ਹੀ ਉਹਨਾਂ ਦਾ ਵਰਣਨ ਹੋ ਸਕਦਾ ਹੈ ਜੀ। ਫਰਮਾਉਂਦੇ ਹਨ ਆਪਣੀ ਰਾਗ ਗੌੜੀ ਪੂਰਬੀ 52 ਅੱਖਰੀ 'ਚ ਕਬੀਰ ਜੀ ਫਰਮਾ ਰਹੇ ਹਨ: 52 ਅੱਛਰ ਲੋਕ ਤਰੈ, 52 ਅੱਛਰ ਲੋਕ ਤਰੈ, ਸਭ ਕੁਛ ਇਨਹੀ ਮਾਹੇ, ਇਹ ਅੱਖਰ ਖਿਰ ਜਾਹੇਂਗੇ, ਉਹ ਅੱਖਰ ਇਨਮੈ ਨਾਹੇ। ਸੋ ਦੂਜੇ ਹੈਗੇ ਜੀ ਧੁਨਾਤਮਕ ਸ਼ਬਦ, ਜਾਂ ਇਹਨਾਂ ਨੂੰ ਕਹਿ ਲਓ ਬ੍ਰਹਮ ਸ਼ਬਦ। ਇਹ ਰੂਹਾਨੀਅਤ ਦੇ ਸ਼ਬਦ ਹਨ ਜੀ, ਆਤਮ ਮੰਡਲ ਦੇ ਕੌਤਕ ਹਨ, ਜੋ ਪ੍ਰਭੂ ਸਿਮਰਨ ਨਾਲ ਜੁੜਿਆ ਇੱਕ ਗੁਰਮੁਖ ਜਨ ਨੂੰ ਉਹਦੇ ਅੰਦਰੋਂ ਪ੍ਰਗਟ ਹੁੰਦੇ ਆ ਤੇ ਉਹਨਾਂ ਨੂੰ ਸੁਣਦੇ ਹਨ। ਇਹਨਾਂ ਸ਼ਬਦਾਂ ਨੂੰ ਲਿਖ ਕੇ ਜਾਂ ਬੋਲ ਕੇ ਦੱਸਿਆ ਨਹੀਂ ਜਾ ਸਕਦਾ। ਸਿਰਫ ਉਹੀ ਮਰਜੀਵੜਾ ਇਸ ਬ੍ਰਹਮ ਦੀ ਧੁਨੀ ਨੂੰ ਸੁਣ ਮਾਣ ਸਕਦਾ ਹੈ ਜਿਸ ਦੇ ਅੰਦਰੋਂ ਪ੍ਰਗਟ ਹੁੰਦੇ ਹਨ। ਦੂਜਾ ਕੋਈ ਕੋਲ ਬੈਠ ਕੇ ਵੀ ਨਹੀਂ ਸੁਣ ਸਕਦਾ। ਜਦੋਂ ਅਭਿਆਸੀ ਦੀ ਸੁਰਤ ਸ਼ਬਦ ਵਿੱਚ ਜੁੜਦੀ ਹੈ ਤਾਂ ਇਹੀ ਅਵਸਥਾ ਬਣਦੀ ਹੈ। ਗੁਰੂ ਜੀ ਦੀ ਬਾਣੀ ਅਨੁਸਾਰ ਗੁਰੂ ਰਾਮਦਾਸ ਜੀ ਫਰਮਾ ਰਹੇ ਹਨ: ਸਦਾ ਆਨੰਦ ਰਹੇ ਦਿਨ ਰਾਤੀ, ਏਕ ਸ਼ਬਦ ਲਿਵ ਲਾਈ, ਨਾਮ ਪਦਾਰਥ ਸਹਿਜੇ ਪਾਇਆ, ਇਹ ਸਤਿਗੁਰ ਕੀ ਵਡਿਆਈ। ਇਸ ਸੰਸਾਰ ਵਿੱਚ ਬਹੁਤਾਤ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਦੀ ਬਿਰਤੀ ਬਾਹਰ ਮੁਖੀ ਹੈ। ਭਾਵੇਂ ਉਹ ਜਿੰਨਾ ਮਰਜ਼ੀ ਧਾਰਮਿਕ ਪੁਸਤਕਾਂ ਤੇ ਧਾਰਮਿਕ ਗ੍ਰੰਥ ਪੜ੍ਹੀ ਜਾਵੇ, ਪਰ ਉਹਨਾਂ ਦੀ ਬਿਰਤੀ ਸੰਸਾਰੀ ਸ਼ਬਦਾਂ ਤੱਕ ਹੀ ਰਹਿ ਜਾਂਦੀ ਹੈ।
ਜਿਵੇਂ ਕਹਿੰਦੇ ਆ ਨਾ, ਇੱਕ ਕੋਹਲੂ ਤੇਲ ਕੱਢਣ ਦੀ ਮਸ਼ੀਨ ਤੇ ਜੋੜਿਆ ਬਲਦ ਉਸਦੇ ਦੁਆਲੇ ਹੀ ਗੇੜੇ ਕੱਢੀ ਜਾਂਦਾ ਹੈ, ਬਾਹਰਲੀ ਦੁਨੀਆ ਨਾਲ ਉਸਦਾ ਕੋਈ ਸਰੋਕਾਰ ਨਹੀਂ ਹੁੰਦਾ। ਇਵੇਂ ਮਨੁੱਖ ਆਪਣੀ ਸੀਮਤ ਬੁੱਧੀ ਕਾਰਨ ਅੱਖਰੀ ਸ਼ਬਦਾਂ ਵਿੱਚ ਹੀ ਉਲਝਿਆ ਰਹਿੰਦਾ ਹੈ। ਇਸ ਤੋਂ ਅੱਗੇ ਵੱਧ ਕੇ ਸ਼ਬਦ ਦੇ ਤੱਤ ਗਿਆਨ ਪ੍ਰਤੀ ਕੋਈ ਜਗਿਆਸਾ ਨਹੀਂ ਰੱਖਦਾ। ਸੰਸਾਰੀ ਮਾਇਆ ਜਾਲ ਦੇ ਭਰਮ ਭੁਲਾਵਿਆਂ ਵਿੱਚ ਗਲਤਾਨ ਹੋਇਆ ਮਨੁੱਖ ਪਰਮਾਤਮਾ ਦੇ ਦਰ ਤੱਕ ਜਾਣ ਤੇ ਪਹੁੰਚਣ ਦੀ ਲਾਲਸਾ ਹੀ ਨਹੀਂ ਰੱਖਦਾ ਕਿ ਸ਼ਬਦ ਨੂੰ ਪੜ੍ਹਦੇ ਸੁਣਦੇ ਜ਼ਰੂਰ ਹਨ, ਪਰ ਸ਼ਬਦ ਨਾਲ ਜੁੜ ਕੇ ਉਸ ਨੂੰ ਬੁੱਝਣ ਦੀ ਕੋਸ਼ਿਸ਼ ਨਹੀਂ ਕਰਦੇ, ਨਾ ਹੀ ਇਸ ਦੀ ਜ਼ਰੂਰਤ ਸਮਝਦੇ ਹਨ। ਸੋ ਰਾਗ ਭੈਰੋਂ ਵਿੱਚ ਪਹਿਲੇ ਪਾਤਸ਼ਾਹ ਫਰਮਾ ਰਹੇ ਹਨ, ਪੁਸਤਕ ਪਾਠ ਵਿਆਕਰਨ ਬਖਾਣੇ, ਪੁਸਤਕ ਪਾਠ ਵਿਆਕਰਨ ਬਖਾਣੇ, ਸੰਧਿਆ ਕਰਮ ਤਿਕਾਲ ਕਰੇ, ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਣੀ, RAM ਨਾਮ ਬਿਨ ਉਰਜ ਮਰੇ। ਸੋ ਆਮ ਸੰਸਾਰੀ ਗਿਆਨ ਤਾਂ ਸਾਨੂੰ ਜੀ ਆਪਣੀ ਜ਼ਿੰਦਗੀ ਦੇ ਤਜਰਬਿਆਂ ਤੋਂ ਪ੍ਰਾਪਤ ਹੋ ਜਾਂਦਾ ਹੈ, ਪਰ ਇਹ ਰੂਹਾਨੀਅਤ ਨੂੰ ਬੁੱਝਣਾ ਬੁਝਾਉਣਾ ਸਾਡੇ ਵੱਸ ਦੀ ਗੱਲ ਨਹੀਂ, ਕਿਉਂਕਿ ਸਾਡੀ ਸੋਚ ਦੁਨਿਆਵੀ ਮਾਇਕੀ ਖਲਜਗਣ ਦੇ ਝਮੇਲਿਆਂ ਵਿੱਚ ਵਿਅਸਤ ਹੁੰਦੀ ਹੈ। ਆਤਮ ਗਿਆਨ ਦਾ, ਆਤਮ ਮੰਡਲ ਦਾ ਜੋ ਗਿਆਨ ਹੈ ਤੇ ਇੱਕ ਗੁਰਮੁਖ ਜਨ ਨੂੰ ਜਗਿਆਸੂ ਹੋ ਕੇ ਹੀ ਹੋ ਸਕਦਾ ਹੈ ਨਾ। ਤੇ ਸਾਡੀ ਜਿਹੜੀ ਬੁੱਧੀ ਆ ਉਹ ਖਾਸ ਦਾਇਰੇ ਵਿੱਚ ਸੀਮਿਤ ਹੁੰਦੀ ਆ। ਉਸ ਨੂੰ ਜਗਾਉਣ ਲਈ ਸੱਚ ਦੀ ਖੋਜ ਵਿੱਚ ਪੈ ਕੇ ਸਾਨੂੰ ਗੁਰੂ ਤੋਂ ਸ਼ਬਦ ਲੈ ਕੇ ਉਸ ਦੀ ਘਾਲ ਕਮਾਈ, ਮਤਲਬ ਸਿਮਰਨ ਕਰਨ ਦੀ ਜ਼ਰੂਰਤ ਹੈ। ਜਦੋਂ ਫਿਰ ਸਿਮਰਨ ਕਰਦੇ ਹਾਂ ਬ੍ਰਹਮ ਸ਼ਬਦ ਪ੍ਰਗਟ ਹੋ ਜਾਏ ਤਾਂ ਉਸ ਨਾਮ ਸ਼ਬਦ ਦੇ ਬਲ ਨਾਲ, ਉਹਦੀ ਪ੍ਰਾਪਤੀ ਦੇ ਨਾਲ ਉਹ ਬੁੱਧੀ ਆਪਣੀ, ਸਾਡੀ ਜਿਹੜੀ ਬੁੱਧੀ ਆ ਉਹ ਘੜੀ ਜਾਂਦੀ ਹੈ। ਸੁਰਤ ਮਤ ਮਨ ਦੀ ਘਾੜਤ ਨਾਲ ਬੁੱਧੀ ਜੋ ਪਹਿਲਾਂ ਸੀਮਤ ਸੀ, ਇੱਥੇ ਪਹੁੰਚ ਕੇ ਉਹ ਵਿਵੇਕ ਹੋ ਜਾਂਦੀ ਹੈ। ਭਾਵ ਕਿ ਅਨੁਭਵ ਗਿਆਨ ਦੇ ਨਾਲ ਬੁੱਧੀ ਬੁੱਝਣ ਦੇ ਸਮਰੱਥ ਹੋ ਜਾਂਦੀ ਹੈ। ਸੋ ਰਾਗ ਰਾਮਕਲੀ ਅੰਦਰ ਪਹਿਲੇ ਪਾਤਸ਼ਾਹ ਫਰਮਾ ਰਹੇ ਹਨ, ਮਨ ਮੈਂ ਜੋਤ ਜੋਤ ਮੈਂ ਮਨੁਆ, ਪੰਚ ਮਿਲੇ ਗੁਰ ਭਾਈ। ਮਨ ਮੈਂ ਜੋਤ ਜੋਤ ਮੈਂ ਮਨੁਆ, ਪੰਚ ਮਿਲੇ ਗੁਰ ਭਾਈ, ਨਾਨਕ ਤਿਨ ਕੇ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ। ਸੋ ਸੰਗਤ ਜੀ, ਬ੍ਰਹਮ ਦੇ ਸ਼ਬਦ ਨਾਲ ਹੀ ਮਨੁੱਖ ਦਾ ਜਨਮ ਮਰਨ ਖਤਮ ਹੋਣਾ ਹੈ। ਸ਼ਬਦ ਨਾਲ ਜੁੜਨ ਲਈ ਪਹਿਲਾਂ ਆਪਣੀ ਅੰਤਰਾਤਮਾ ਦੀ ਖੋਜ ਕਰਨੀ ਪੈਂਦੀ ਹੈ ਕਿ ਮੈਂ ਕੌਣ ਹਾਂ, ਕਿੱਥੋਂ ਆਇਆ ਹਾਂ ਤੇ ਵਾਪਸ ਕਿੱਥੇ ਜਾਣਾ ਹੈ। ਚਾਹੇ ਮੈਂ ਹੋਵਾਂ, ਚਾਹੇ ਕੋਈ ਦੂਜਾ ਹੋਵੇ, ਇੱਥੇ ਸਾਰੀਆਂ ਰੂਹਾਂ ਆਪਣੇ ਆਪਣੇ ਵਾਹਨ ਰੂਪੀ ਸਰੀਰ ਲੈ ਕੇ ਇਸ ਦੁਨੀਆ 'ਚ ਪਰਮਾਤਮਾ ਵੱਲੋਂ ਮਿਲੀ ਜੂਨੀ ਭੋਗਣ ਆਈਆਂ ਹਨ। ਤੇ ਸਤਿਗੁਰ ਫਰਮਾਉਂਦੇ ਹਨ, ਰਾਗ ਮਾਰੂ ਵਿੱਚ ਪੰਜਵੇਂ ਪਾਤਸ਼ਾਹ ਫਰਮਾ ਰਹੇ ਹਨ, ਬਿਰਖੈ ਹੇਠ ਸਭ ਜੰਤ ਇਕੱਠੇ, ਬਿਰਖੈ ਇਸ ਸੰਸਾਰ 'ਚ, ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਅਸਤ ਉਦੋਤ ਭਇਆ ਉੱਠ ਚੱਲੇ, ਜਿਉਂ ਜਿਉਂ ਔਧ ਵਿਹਾਣੀਆਂ। ਤੇ ਜਿਵੇਂ ਜਿਵੇਂ ਕਿਸੇ ਨੂੰ ਪਰਮਾਤਮਾ ਨੇ ਸਵਾਸਾਂ ਦੀ ਪੂੰਜੀ ਦਿੱਤੀ ਹੈ, ਉਹਨਾਂ ਨੂੰ ਪੂਰਾ ਕਰਕੇ ਉਹਨਾਂ ਦੀ ਜਦੋਂ ਪੂਰੀ ਹੋ ਜਾਂਦੀ ਉਮਰ ਤੋਂ ਉਹ ਚੱਲ ਪੈਂਦੇ ਆ ਜੀ। ਪੂਰਬਲੇ ਕਰਮਾਂ ਕਰਕੇ ਜੋ ਇੱਕ ਦੂਜੇ ਦੇ ਸੰਜੋਗੀ ਬਣ ਕੇ ਇਸ ਲੋਕ ਵਿੱਚ ਆਉਂਦੇ ਹਨ, ਉਹ ਵੀ ਇੱਕ ਨਾਟਕ ਦੀ ਤਰ੍ਹਾਂ ਆਪਣਾ ਆਪਣਾ ਕਿਰਦਾਰ ਨਿਭਾਉਂਦੇ ਹਨ। ਉਹ ਵੀ ਪਤਾ ਨਹੀਂ ਕਿੱਥੋਂ ਆਏ ਹਨ ਤੇ ਕਿੱਥੇ ਫਿਰ ਵਾਪਸ ਜਾਣਾ ਹੈ। ਇਸ ਲੋਕ ਵਿੱਚ ਸਾਡਾ ਸਾਰਿਆਂ ਦਾ ਮੇਲ ਤਾਂ ਥੋੜ੍ਹੇ ਸਮੇਂ ਲਈ ਹੁੰਦਾ ਹੈ। ਇਸ ਕਲਯੁਗ ਦੇ ਸਮੇਂ ਵਿੱਚ ਉਮਰਾਂ ਵੀ ਥੋੜ੍ਹੀਆਂ ਹਨ, ਕਿਸੇ ਨੇ ਵੀ ਜ਼ਿਆਦਾ ਸਮਾਂ ਇੱਥੇ ਨਹੀਂ ਰਹਿਣਾ ਜੀ। ਜਿਸ ਮਨੁੱਖ ਦੇ ਅੰਦਰ ਇਹ ਜਗਿਆਸਾ ਪੈਦਾ ਹੋ ਗਈ, ਉਹ ਇਸ ਖੋਜ ਵੱਲ ਤੁਰ ਸਕਦਾ ਹੈ। ਉਹ ਜ਼ਰੂਰ ਸੋਚੇਗਾ ਕਿ ਫਿਰ ਮਨੁੱਖ ਦਾ ਇਸ ਸੰਸਾਰ 'ਚ ਆਉਣ ਦਾ ਮਕਸਦ ਕੀ ਹੈ। ਉਹਦਾ ਅੰਤਰੀਵੀ ਰੁਖ ਜਦੋਂ ਅੰਤਰਾਤਮਾ ਦੀ ਖੋਜ ਕਰੇਗਾ ਤਾਂ ਆਪਣੇ ਮੂਲ ਪਰਮਾਤਮਾ ਨਾਲ ਸਾਂਝ ਪਾਉਣ ਦੀ ਜ਼ਰੂਰ ਕੋਸ਼ਿਸ਼ ਕਰ ਸਕਦਾ ਹੈ। ਇਹ ਪਰਮਾਰਥ ਦੇ ਰਸਤੇ ਦਾ ਦਰ ਵੀ ਅੰਦਰੋਂ ਹੀ ਹੋ ਕੇ ਜਾਣਾ ਜੀ। ਉਹ ਵੀ ਗੁਰ ਸ਼ਬਦ ਵਾਹਿਗੁਰੂ ਦਾ ਪੱਲਾ ਫੜ ਕੇ ਹੀ ਜਾ ਸਕਦੇ ਹਨ। ਬਾਣੀ ਨੂੰ ਕੇਵਲ ਪੜ੍ਹ ਪੜ੍ਹ ਕੇ ਬੁੱਝਿਆ ਨਹੀਂ ਜੀ ਜਾਣਾ। ਜੇ ਸੰਸਾਰ ਵਿਚਲੇ ਭਵਜਲ ਨੂੰ ਪਾਰ ਕਰਕੇ ਜੀਵਨ ਮੁਕਤ ਹੋਣਾ ਹੈ ਤਾਂ ਗੁਰੂ ਦੇ ਸ਼ਬਦ ਦੀ ਕਮਾਈ ਸਿਮਰਨ ਕਰਕੇ ਸ਼ਬਦ ਨੂੰ ਬੁੱਝਣਾ ਪਵੇਗਾ। ਸਤਿਗੁਰੂ ਫਰਮਾਉਂਦੇ ਹਨ, ਰਾਗ ਬਿਲਾਵਲ ਅੰਦਰ ਪਹਿਲੇ ਪਾਤਸ਼ਾਹ ਇਹਦੇ, ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾਂ। ਸੋ ਬ੍ਰਹਮ ਸ਼ਬਦ ਤੋਂ ਬਿਨਾਂ ਬ੍ਰਹਮ ਨਾਲ ਜੁੜਿਆ ਨਹੀਂ ਜਾ ਸਕਦਾ। ਇਸ ਸ਼ਬਦ ਦੇ ਆਸਰੇ ਹੀ, ਇਸ ਧੁਨ, ਜੋ ਧੁਨ ਆ ਨਾ, ਇਹਦੇ ਆਸਰੇ ਸਾਰੀ ਸ੍ਰਿਸ਼ਟੀ ਕਾਇਮ ਹੈ। ਸ਼ਬਦ ਨੂੰ ਮੰਨਣ ਵਾਲੇ ਤੇ ਮੰਨ ਕੇ ਬੁੱਝਣ ਵਾਲੇ ਨੂੰ ਗੁਰਮੁਖ ਕਿਹਾ ਜਾਂਦਾ ਹੈ। ਜਦੋਂ ਸਾਰੀ ਸ੍ਰਿਸ਼ਟੀ ਵਿੱਚ ਸ਼ਬਦ ਧੁਨ ਵਿਆਪਕ ਹੈ ਤੇ ਸ੍ਰਿਸ਼ਟੀ ਦੇ ਸਾਰੇ ਤੱਤ ਉਸ ਪਰਮਾਤਮਾ ਦੇ ਭੈ ਵਿੱਚ ਚੱਲ ਕੇ ਉਸ ਸ਼ਬਦ ਦੀ ਸ਼ਕਤੀ ਨਾਲ ਆਪਣੀ ਕਾਰ ਕਮਾ ਰਹੇ ਹਨ ਜੀ ਤੇ ਪਰਮਾਤਮਾ ਦਾ ਨਾਮ ਜਪ ਰਹੇ ਹਨ, ਇਹੀ ਉਹਨਾਂ ਦਾ ਸਿਮਰਨ ਹੈ। ਸੋ ਰਾਗ ਮਾਰੂ ਸੋਹਲੇ ਵਿੱਚ ਪੰਜਵੇਂ ਪਾਤਸ਼ਾਹ ਫਰਮਾ ਰਹੇ ਹਨ, ਸਿਮਰੈ ਧਰਤੀ ਔਰ ਆਕਾਸ਼ਾ, ਸਿਮਰੈ ਧਰਤੀ ਔਰ ਆਕਾਸ਼ਾ, ਸਿਮਰੈ ਚੰਦ ਸੂਰਜ ਗੁਣ ਤਾਸਾ, ਪੌਣ ਪਾਣੀ ਬੈਸੰਤਰ ਸਿਮਰੈ, ਸਿਮਰੈ ਸਗਲ ਉਪਾਰਜਨਾ। ਸੋ ਫਿਰ ਇਹ ਸਾਰੇ ਤੱਤ ਵੀ ਤਾਂ ਜੀ ਗੁਰਮੁਖ ਹੀ ਹੋਏ। ਸ਼ਬਦ ਹੀ ਸਭ ਦੇ ਅੰਦਰ ਸ਼ਕਤੀ ਰੂਪ ਹੋ ਕੇ ਕੰਮ ਕਰ ਰਿਹਾ ਹੈ। ਇਹ ਸਭ ਕੁਝ ਪ੍ਰਤੀ ਬੌਧਿਕ ਦ੍ਰਿਸ਼ਟੀ ਰੱਖਦੇ ਹੋਏ ਜੇ ਮਨੁੱਖ ਫਿਰ ਵੀ ਗੁਰ ਸ਼ਬਦ ਦੀ ਪਛਾਣ ਕਰਕੇ ਉਸਦਾ ਸਿਮਰਨ ਨਾ ਕਰੇ ਤਾਂ ਫਿਰ ਇਸ ਤੋਂ ਮਾੜੇ ਭਾਗ ਹੋਰ ਕੀ ਹੋ ਸਕਦੇ ਹਨ ਜੀ। ਮਨੁੱਖੀ ਜਾਮੇ ਵਿੱਚ ਆਇਆ ਇਨਸਾਨ ਬੁੱਧੀ ਦੇ ਹੁੰਦਿਆਂ ਵੀ ਜੇ ਸੰਸਾਰ ਦੇ ਵਿਕਾਰਾਂ ਵਿੱਚ ਗਰਸਿਆ ਹੀ ਆਪਣਾ ਅਣਮੁੱਲਾ ਜਨਮ ਗਵਾ ਲਵੇ ਤਾਂ ਉਸ ਨੂੰ ਨੇਕ ਇਨਸਾਨ ਤਾਂ ਕੀ, ਬਲਕਿ ਮਨੁੱਖ ਕਹਾਉਣਾ ਵੀ ਸ਼ੋਭਾ ਨਹੀਂ ਦਿੰਦਾ। ਪਰ ਗੁਰੂ ਪਿਆਰਿਓ, ਇਹ ਮੈਂ ਨਹੀਂ, ਇਹ ਸਤਿਗੁਰ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਫਰਮਾ ਰਹੇ ਹਨ। ਕਹਿੰਦੇ ਹਨ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਅਨ, ਪਸ਼ੂ ਢੋਰ ਗਵਾਰ।
ਸੋ ਸੰਗਤ ਜੀ, ਭਾਵੇਂ ਸਾਨੂੰ ਆਪਣੇ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਪੂਰਨ ਭਰੋਸਾ ਹੋਵੇ, ਅਸੀਂ ਭਰੋਸਾ ਕਰਦੇ ਹਾਂ, ਅਸੀਂ ਬਾਣੀ ਪੜ੍ਹਦੇ ਹਾਂ, ਮੱਥਾ ਵੀ ਟੇਕਦੇ ਹਾਂ, ਪਰ ਅਸੀਂ ਗੁਰੂ ਦੀ ਗੱਲ ਘੱਟ ਹੀ ਮੰਨਦੇ ਹਨ। ਸਾਨੂੰ ਆਪਣੇ ਗੁਰੂ 'ਤੇ ਭਰੋਸਾ ਕਰਨਾ ਚਾਹੀਦਾ ਹੈ। ਬੇਸ਼ੁਮਾਰ ਅਣਗਿਣਤ ਕੀਮਤੀ ਰਤਨ ਪਦਾਰਥਾਂ ਦਾ ਭੰਡਾਰਾ ਇਸ ਅੰਮ੍ਰਿਤ ਦੇ ਸਰੋਵਰ ਵਿੱਚ ਭਰਿਆ ਪਿਆ ਹੈ। ਬਾਣੀ ਦੀ ਸ਼ੁਰੂਆਤ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪ ਸਾਹਿਬ ਵਿੱਚ ਇੱਕ ਓੰਕਾਰ ਤੋਂ ਲੈ ਕੇ ਸੱਚਖੰਡ ਤੱਕ ਮਨੁੱਖ ਨੂੰ ਪਹੁੰਚਾਉਣ ਲਈ ਪੌੜੀ ਦਰ ਪੌੜੀ ਉਹਨਾਂ ਨੇ ਸਮਝਾਇਆ ਹੈ, ਜਿਸ ਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੁੱਚੀ ਬਾਣੀ ਦਾ ਸਾਰ ਮੰਨਿਆ ਗਿਆ। ਸਮੁੱਚੀ ਬਾਣੀ ਬ੍ਰਹਮ ਦਾ ਵਿਚਾਰ ਹੈ। ਸਾਡੇ ਕਲਯੁਗੀ ਜੀਵਨ ਦੇ ਤਾਂ ਭਾਗ ਚੰਗੇ ਹਨ ਜੋ ਗੁਰੂ ਸਾਹਿਬਾਨਾਂ ਤੇ ਭਗਤ ਜਨਾਂ ਨੇ ਆਪ ਪ੍ਰਭੂ ਦੇ ਨਾਮ ਦੀਆਂ ਕਮਾਈਆਂ ਕਰਕੇ ਸਾਡੇ ਲਈ ਮਾਰਗਦਰਸ਼ਨ ਕੀਤਾ ਜੀ, ਸਾਨੂੰ ਗੁਰੂ ਸ਼ਬਦ ਨਾਲ ਜੋੜਿਆ। ਗੁਰੂ ਦੀ ਬਾਣੀ ਦਾ ਜਪ ਕਰਦੇ ਭਾਵੇਂ ਅਸੀਂ ਸਾਰੀ ਉਮਰ ਲੰਘਾ ਦਈਏ ਤੇ ਪਰ ਉਸ ਪੜ੍ਹੀ ਬਾਣੀ ਨੂੰ ਜਾਪ ਮਤਲਬ ਸਿਮਰਨ ਤੱਕ ਲਿਜਾਣ ਦੀ ਸੋਝੀ ਸਾਨੂੰ ਬਹੁਤ ਦੇਰ ਬਾਅਦ ਆਉਂਦੀ ਹੈ ਜੀ, ਜਦ ਕਿ ਸਤਿਗੁਰਾਂ ਨੇ ਸਾਨੂੰ ਸਿਮਰਨ ਦੀ ਸਿੱਖਿਆ ਦਿੱਤੀ ਹੈ। ਸ਼ਬਦ ਗੁਰੂ ਤੋਂ ਸ਼ਬਦ ਲੈ ਕੇ, ਸ਼ਬਦ ਵਾਹਿਗੁਰੂ ਗੁਰਮੰਤਰ ਲੈ ਕੇ ਉਸ ਨੂੰ ਕਮਾਉਣਾ ਹੈ, ਤੱਤ ਵਿਚਾਰ ਕੱਢ ਕੇ ਆਪਣੇ ਜੀਵਨ 'ਚ ਉਸ ਨੂੰ ਅਮਲੀ ਜਾਮਾ ਪਹਿਨਾਉਣਾ ਹੈ, ਭਾਵ ਕਿ ਮਨ ਦੀਆਂ ਨੀਵੀਆਂ ਬਿਰਤੀਆਂ ਤੋਂ ਆਜ਼ਾਦ ਹੋ ਕੇ ਆਪਣੇ ਮਨ ਨੂੰ ਨਿਰਮਲ ਕਰਨਾ ਹੈ। ਜਦੋਂ ਅਸੀਂ ਇਸ ਅਵਸਥਾ ਤੱਕ ਪਹੁੰਚ ਜਾਂਦੇ ਹਾਂ ਤਾਂ ਸਮਝ ਪੈਂਦੀ ਹੈ ਕਿ ਇਹ ਉਹ ਮਾਰਗ ਹੈ ਜਿਸ 'ਤੇ ਚੱਲ ਕੇ ਪਰਮਾਤਮਾ ਦੇ ਦਰ ਤੱਕ ਪਹੁੰਚਿਆ ਜਾ ਸਕਦਾ ਹੈ। ਸੋ ਸਤਿਗੁਰ ਸਾਨੂੰ ਗੁਰੂ ਅਮਰਦਾਸ ਜੀ ਰਾਗ ਮਾਝ ਵਿੱਚ ਸਮਝਾ ਰਹੇ ਹਨ, ਤਿਨ ਕਰਤੇ ਇੱਕ ਖੇਲ ਰਚਾਇਆ, ਤਿਨ ਕਰਤੇ ਇੱਕ ਖੇਲ ਰਚਾਇਆ, ਕਾਇਆ ਸਰੀਰੇ ਵਿੱਚ ਸਭ ਕੁਝ ਪਾਇਆ। ਸ਼ਬਦ ਭੇਦ ਕੋਈ ਮਹਿਲ ਪਾਏ, ਮਹਿਲੇ ਮਹਿਲ ਬੁਲਾਵਣਿਆ। ਤੇ ਜਿਵੇਂ ਅਸੀਂ ਗੁਰੂ ਅਮਰਦਾਸ ਜੀ ਰਾਗ ਮਾਝ ਵਿੱਚ ਕਹਿ ਰਹੇ ਹਨ, ਬਿਨ ਸ਼ਬਦੇ ਅੰਤਰ ਅਨੇਰਾ, ਬਿਨ ਸ਼ਬਦੇ ਅੰਤਰ ਅਨੇਰਾ, ਨਾ ਵਸਤ ਲਹੇ ਨਾ ਚੂਕੇ ਫੇਰਾ। ਨਾ ਸਾਨੂੰ ਵਸਤੂ ਪ੍ਰਾਪਤ ਹੋਣੀ ਆ, ਨਾ ਹੀ ਸਾਡਾ ਜਨਮ ਮਰਨ ਖਤਮ ਹੋਣਾ। ਸਤਿਗੁਰ ਹੱਥ ਕੁੰਚੀ, ਸਤਿਗੁਰ ਹੱਥ ਕੁੰਜੀ, ਹੋਰਤ ਦਰ ਖੁੱਲੇ ਨਹੀਂ, ਗੁਰ ਪੂਰੇ ਭਾਗ ਮਿਲਾਵਣਿਆ। ਕਿ ਹੋਰ ਕਿਸੇ ਦਰ ਤੇ ਜਾਣ ਨਾਲ ਸਾਡੇ ਸਤਿਗੁਰ ਦੇ ਹੱਥ ਹੀ ਸਿਰਫ ਇੱਕ ਕੁੰਜੀ ਹੈ ਜਿਸ ਦੇ ਨਾਲ ਅਸੀਂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਸੋ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਮੂਲ ਮੰਤਰ ਰਾਹੀਂ ਪਰਮਾਤਮਾ ਦੇ ਵਿਸ਼ੇਸ਼ ਗੁਣਾਂ ਤੋਂ ਜਾਣੂ ਕਰਵਾਇਆ ਜੀ। ਇੱਕ ਓੰਕਾਰ ਤੋਂ ਲੈ ਕੇ ਸੈਭੰ, ਫਿਰ ਗੁਰ, ਫਿਰ ਗੁਰ ਦਾ ਪ੍ਰਸਾਦ।
ਸੋ ਵਾਹਿਗੁਰੂ ਆਪ ਹੀ ਗੁਰੂ ਹੈ ਤੇ ਪ੍ਰਸਾਦ ਉਸ ਦੀ ਕਿਰਪਾ ਦਾ ਘਰ ਹੈ ਜੀ। ਸਿੱਧਾਂ ਨੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਕਿ ਆਪ ਜੀ ਦੇ ਗੁਰੂ ਕੌਣ ਹੈ, ਕਿਸ ਦੇ ਚੇਲੇ ਹੋ ਤੁਸੀਂ, ਤਾਂ ਸਤਿਗੁਰਾਂ ਨੇ ਫਰਮਾਇਆ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੋ ਜਿਸ ਥਾਂ ਉੱਤੇ ਉਹ ਨਾਮ ਹੈ, ਉੱਥੋਂ ਹੀ ਅਨਹਦ ਸ਼ਬਦ ਗੁਰਮੁਖ ਜਨ ਨੂੰ ਪ੍ਰਗਟ ਹੁੰਦੇ ਹਨ ਜੀ। ਅਸੀਂ ਜਿਵੇਂ ਪੜ੍ਹਦੇ ਹਾਂ, ਸੁਖਮਨੀ ਸਾਹਿਬ ਵਿੱਚ ਵੀ ਅਸੀਂ ਸੁਣਦੇ ਪੜ੍ਹਦੇ ਹਾਂ, ਕਹਿੰਦੇ ਸ਼ਬਦ ਸਤ ਸਤ ਪ੍ਰਭ ਵਕਤਾ, ਸੁਰਤ ਸਤ ਸਤ ਜਸ ਸੁਨਤਾ। ਸੋ ਉਹੀ ਉਹ ਥਾਂ ਹੈ ਜਿਸ ਥਾਂ 'ਤੇ ਉਹ ਨਾਮ ਹੈ, ਉੱਥੋਂ ਹੀ ਮਤਲਬ ਇਹ ਬ੍ਰਹਮ ਸ਼ਬਦ ਇਹਨੂੰ ਕਹਿੰਦੇ ਆ, ਬ੍ਰਹਮ ਸ਼ਬਦ ਉੱਥੋਂ ਹੀ ਪ੍ਰਗਟ ਹੁੰਦਾ ਜੀ। ਭਾਵੇਂ ਸ਼ਬਦ ਦੀ ਧੁਨ ਸਤਿਗੁਰ ਸਮਝਾ ਰਹੇ, ਭਾਵੇਂ ਸ਼ਬਦ ਧੁਨ ਸਭਨਾਂ 'ਚ ਚੱਲ ਰਹੀ ਹੈ, ਪਰ ਮਨੁੱਖੀ ਜਾਮੇ ਵਿੱਚ ਜਨਮੀ ਰੂਹ ਹੀ ਇਸ ਸ਼ਬਦ ਨੂੰ ਸੁਣ ਸਕਦੀ ਹੈ। ਮਨੁੱਖਾ ਦੇਹੀ ਹੀ ਪਰਮਾਤਮਾ ਨੇ ਇਸ ਦੇ ਸਮਰੱਥ ਬਣਾਈ ਹੈ। ਜਿਸ ਵੀ ਗੁਰਮੁਖ ਦੀ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਉਹੀ ਸੁਰਤ ਜਿਹੜੀ ਹੈ ਬ੍ਰਹਮ ਦੀ, ਪਰਮਾਤਮਾ ਦੀ ਇਹ ਆਵਾਜ਼ ਸੁਣ ਸਕਦੀ ਹੈ ਜੀ। ਸੋ ਇਸ ਆਨੰਦਮਈ ਦਸ਼ਾ ਦਾ ਵਿਖਿਆਨ ਤੀਜੇ ਪਾਤਸ਼ਾਹ ਇਉਂ ਕਰ ਰਹੇ ਹਨ। ਨੌ ਦਰਵਾਜ਼ੇ ਕਾਇਆ ਕੋਟ ਹੈ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੈ, ਬਜਰ ਕਪਾਟ ਨਾ ਖੁੱਲਣੀ ਗੁਰ ਸ਼ਬਦ ਖੁਲੀਜੈ। ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ, ਤਿਤ ਘਟ ਅੰਤਰ ਚਾਨਣਾ ਕਰ ਭਗਤ ਮਿਲੀਜੈ। ਸਭ ਮੈ ਏਕ ਵਰਤਦਾ ਜਿਨ ਆਪੇ ਰਚਨ ਰਚਾਈ। ਸੋ ਇਹ ਆਤਮ ਮੰਡਲ ਦੇ ਜੋ ਸੰਗੀਤਕ ਸ਼ਬਦ ਹਨ, ਉਹ ਵੀ ਇੱਥੇ ਇਸ ਅਵਸਥਾ 'ਚ ਆ ਕੇ ਸਾਨੂੰ ਸੁਣਾਈ ਦੇਣ ਲੱਗ ਪੈਂਦੇ ਹਨ ਜੀ। ਬ੍ਰਹਮ ਸ਼ਬਦ ਨਾਮ ਨੂੰ ਗੁਰੂ ਦੇ ਸ਼ਬਦ ਵਾਹਿਗੁਰੂ ਗੁਰਮੰਤਰ ਨੇ ਹੀ ਪ੍ਰਗਟ ਕਰਨਾ ਜੀ। ਅਸੀਂ ਗੁਰੂ ਤੇ ਸ਼ਬਦ ਲੈ ਕੇ ਜੋ ਅੱਖਰੀ ਸ਼ਬਦ ਹੈ, ਇਹ ਜੋ ਵਾਹਿਗੁਰੂ ਹੈ ਅੱਖਰੀ ਸ਼ਬਦ ਹੈ, ਇਸ ਦੇ ਅਸੀਂ ਸਿਮਰਨ ਕਰਨਾ, ਇਸ ਨੂੰ ਦ੍ਰਿੜ ਕਰਨਾ। ਤੋ ਇਸ ਨੇ ਹੀ ਫਿਰ ਜਦੋਂ ਅਸੀਂ ਅਭਿਆਸ ਕਰਨਾ, ਅਸੀਂ ਇਸ ਦੀ ਕਮਾਈ ਕਰਨੀ ਹੈ, ਇਸ ਦੇ ਰਾਹੀਂ ਹੀ ਸਾਨੂੰ ਬ੍ਰਹਮ ਸ਼ਬਦ ਜੋ ਧੁਨ ਹੈ ਉਹ ਸਾਨੂੰ ਸੁਣਾਈ ਦੇਣੀ ਹੈ ਜੀ। ਬ੍ਰਹਮ ਵੀ ਸ਼ਬਦ ਰੂਪ ਹੈ, ਜੋ ਪਰਮਾਤਮਾ ਹੈ ਨਾ ਉਹ ਸ਼ਬਦ ਰੂਪ ਹੈ। ਤੇ ਜਿੰਨਾ ਚਿਰ ਬ੍ਰਹਮ ਸ਼ਬਦ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ, ਉਨਾ ਚਿਰ ਸ਼ਬਦ ਰੂਪ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਫਿਰ ਤਾਂ ਸ਼ਬਦ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ। ਮਾਨਸ ਦਾ ਚੋਲਾ ਪਾ ਕੇ ਇਸ ਸੰਸਾਰ ਵਿੱਚ ਆਇਆ ਜੀਵ ਜੇ ਸ਼ਬਦ ਤੋਂ ਸੱਖਣਾ ਹੀ ਚਲਾ ਗਿਆ, ਤਾਂ ਫਿਰ ਉਸਨੇ ਆਪਣਾ ਕੀਮਤੀ ਬੇਸ਼ਕੀਮਤੀ ਜੋ ਜਨਮ ਆ, ਐਵੇਂ ਹੀ ਬਿਰਥਾ ਗਵਾ ਲਿਆ ਜੀ। ਐਵੇਂ ਤਾਂ ਨਹੀਂ ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ, ਫਰਮਾ ਰਹੇ ਹਨ, ਸਬਦੇ ਹੀ ਨਾਉ ਉਪਜੈ, ਸਬਦੇ ਹੀ ਨਾਉ ਉਪਜੇ। ਸ਼ਬਦ ਦੀ ਕਮਾਈ ਕਰਨ ਨਾਲ ਹੀ ਨਾਮ ਜਿਹੜਾ ਪ੍ਰਗਟ ਹੁੰਦਾ ਹੈ। ਸਬਦੇ ਹੀ ਨਾਉ ਉਪਜੇ, ਸਬਦੇ ਮੇਲ ਮਿਲਾਇਆ, ਬਿਨ ਸਬਦੇ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਸੋ ਗੁਰੂ ਦੇ ਸ਼ਬਦ ਵਾਹਿਗੁਰੂ ਨਾਲ ਸਾਂਝ ਪਾ ਕੇ ਮਨੁੱਖ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਰੂਹਾਨੀਅਤ ਪ੍ਰਤੀ ਸੋਝੀ ਮਿਲਦੀ ਹੈ, ਜਿਹਦੇ ਨਾਲ ਉਸ ਗੁਰਮੁਖ ਲਈ ਅੱਗੇ ਵਧਣ ਦਾ ਮਾਰਗ ਖੁੱਲ੍ਹ ਜਾਂਦਾ ਹੈ ਜੀ। ਸ਼ਬਦ ਦਾ ਪੱਲਾ ਫੜ ਕੇ, ਸ਼ਬਦ ਰੂਪੀ ਜਹਾਜ਼ 'ਤੇ ਚੜ੍ਹ ਕੇ ਹੀ ਮਨੁੱਖ ਦਾ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਸਕਦਾ ਜੀ। ਸ਼ਬਦ ਤੋਂ ਬਿਨਾਂ ਉਹ ਡੁੱਬਿਆ ਹੀ ਰਹੇਗਾ। ਜਿਹੜਾ ਮਨੁੱਖ ਇੱਕ ਗੁਰਸਿੱਖ ਹੋ ਕੇ ਸ਼ਬਦ ਨੂੰ ਬੁੱਝ ਲੈਂਦਾ ਹੈ, ਉਹੀ ਮਰਜੀਵੜਾ ਗੁਰਮੁਖ ਜੀਵਨ ਪਦਵੀ ਪਾ ਲੈਂਦਾ ਜੀ। ਉਸ ਦੀ ਜਿੰਦ ਜਿਹੜੀ ਆਤਮਾ ਹੈ, ਉਹ ਸਦਾ ਸਥਿਰ ਰਹਿਣ ਵਾਲੇ ਪ੍ਰਭੂ ਨਾਲ ਇੱਕ ਮਿੱਕ ਹੋਈ ਰਹਿੰਦੀ ਹੈ। ਸੋ ਸ਼ਬਦ ਹੀ ਜੀਵ ਨਾਲ ਅਖੀਰ ਤੱਕ ਤੋੜ ਨਿਭਾਉਂਦਾ ਹੈ। ਗੁਰੂ ਦੀ ਬਾਣੀ ਦਾ ਇਹੀ ਫਰਮਾਨ ਹੈ ਜੀ। ਸਤਿਗੁਰ ਨਾਨਕ ਜੀ ਦਾ ਫਰਮਾ ਰਹੇ ਹਨ, ਇਸ ਯੁੱਗ ਮੈਂ ਸ਼ਬਦ ਕਰਨੀ ਹੈ ਸਾਰ, ਇਸ ਯੁੱਗ ਮੈਂ, ਇਸ ਜੱਗ ਮੈਂ, ਇਸ ਜੱਗ ਮੈਂ ਸ਼ਬਦ ਕਰਨੀ ਹੈ ਸਾਰ, ਬਿਨ ਸ਼ਬਦੇ ਮੋਹ ਹੋਰ ਮੋਹ ਗਵਾਰ, ਬਿਨ ਸ਼ਬਦੇ ਹੋਰ ਮੋਹ ਗਵਾਰ, ਸਬਦੇ ਨਾਮ ਰੱਖੇ ਉਰ ਧਾਰ, ਸਬਦੇ ਗਤ ਮਿਤ ਮੋਖ ਦੁਆਰ। ਸੋ ਸ਼ਬਦ ਨਾਲ ਹੀ ਜੀ ਅਸੀਂ, ਸਾਡਾ ਸ਼ਬਦ ਨੇ ਹੀ ਬੇੜਾ ਪਾਰ ਕਰਨਾ ਹੈ। ਇਸ ਨਾਲ ਸਾਡੀ ਗਤ ਹੋਣੀ ਆ, ਸਬਦੇ ਗਤ ਮਿਤ ਮੋਖ ਦੁਆਰ। ਸੋ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਆਪ ਜੀ ਨਾਲ ਆਪਣੀ ਵੀਡੀਓ ਸਾਂਝੀ ਕਰਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ ਕਿ ਆਪ ਜੀ ਤੱਕ ਪਹੁੰਚਦੀ ਹੈ, ਤਾਂ ਇਹ ਲੱਗਦਾ ਹੈ ਕਿ ਮੈਨੂੰ ਸਾਰੇ ਸਹਿਯੋਗ ਦੇ ਰਹੇ ਆ ਅਤੇ ਚੰਗਾ ਮੈਨੂੰ ਹੁੰਗਾਰਾ ਮਿਲ ਰਿਹਾ ਹੈ। ਸੋ ਮੈਂ ਆਪ ਜੀ ਨੂੰ ਫਿਰ ਬੇਨਤੀ ਇਹੀ ਕਰਾਂਗੀ ਕਿ ਜਦੋਂ ਜਿਨ੍ਹਾਂ ਨੇ ਮਤਲਬ ਇਹ ਅਜੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਪਲੀਜ਼। ਮੈਂ ਤਾਂ ਇਹੀ ਆ, ਕਿਉਂਕਿ ਮੈਂ ਇਹੀ ਚਾਹੁੰਦੀ ਆ ਵੀ ਜੋ ਸੋਝੀ ਪਰਮਾਤਮਾ ਨੇ ਮੈਨੂੰ ਦਿੱਤੀ ਆ, ਉਹ ਮੈਂ ਸਾਰਿਆਂ ਤੱਕ ਪਹੁੰਚਾ ਸਕਾਂ। ਇਹ ਵੀ ਹੋ ਸਕਦਾ ਹੈ ਕਿ ਆਪ ਸੁਣਨ ਵਾਲੇ ਮੇਰੇ ਨਾਲੋਂ ਵੱਧ ਜਾਣਦੇ ਹੋਣ। ਚਲੋ, ਕੋਈ ਹੈ, ਕੋਈ ਇੱਕ ਵੀ ਮੇਰੀ ਗੱਲ 'ਤੇ ਕਿਸੇ ਨੂੰ ਹੋਇਆ ਵੀ ਹਾਂ, ਉਹ ਵੀ ਇਸ ਮਾਰਗ 'ਤੇ ਚੱਲਣ ਦੀ ਕੋਸ਼ਿਸ਼ ਕਰੇਗਾ, ਤਾਂ ਮੈਨੂੰ ਉਹ ਮੇਰੀ ਸੇਵਾ ਪ੍ਰਵਾਨ ਹੋਏਗੀ। ਇਹੀ ਸੋਚ ਕੇ ਮੈਂ ਇਹ ਕਾਰਜ ਸ਼ੁਰੂ ਕੀਤਾ ਹੈ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।